ਤੂੰ ਦੱਸ ਰਿਹਾ ਹੈ ਜਿਹੜੇ ਸਕੂਲ ਚ ਪੜਦਾ ਹੈ ਤੇ ਕਿਹੜੀਆਂ ਗੇਮਾਂ ਦੇ ਵਿੱਚ ਹਿੱਸਾ ਲੇ ਤੂੰ ਗ੍ਰੀਨ ਵਾਲੇ ਪਬਲਿਕ ਸਕੂਲ ਬਦਨੀ ਕਲਾ ਜਿੱਥੇ ਮੈਂ ਹਾਕੀ ਖੇਡਦਾ ਹਾਂ ਅੱਛਾ ਤੇ ਕਿੱਥੇ ਹੁਣ ਖੇਡ ਕੇ ਆਏ ਆ ਤੂੰ ਲਖਨਊ ਉੱਤਰ ਪ੍ਰਦੇਸ਼ ਅੱਛਾ ਕਿਹੜੀ ਪੰਜਾਬ ਦੀ ਟੀਮ ਦੇ ਵਿੱਚ ਖੇਡੇ ਉੱਥੇ ਕਿੰਨੀਆਂ ਕਿ ਟੀਮਾਂ ਸੀ ਪੰਜਾਬ ਦੀ ਟੀਮਾਂ ਨਾਲ ਖੇਡੇ ਗਏ 25 ਟੀਮਾਂ ਹੈਗੀਆਂ ਕੋਲ ਅੱਛਾ ਤੇ ਇਹ ਜਿਹੜਾ ਹਾਕੀ ਖੇਡਦਾ ਤੂੰ ਪਹਿਲਾਂ ਕਿੱਥੋਂ ਤੈਨੂੰ ਲੱਗਿਆ ਵੀ ਹਾਕੀ ਖੇਡਣੀ ਚਾਹੀਦੀ ਹੈ ਕਿਹਨੂੰ ਦੇਖ ਕੇ ਲੱਗਿਆ ਸੀ ਮੈਂ ਉਹਦੇ ਚਾਚਾ ਇਹਨੂੰ ਦੇਖ ਕੇ ਖੇਡਣਾ ਲੱਗਿਆ ਮੈਂ ਪਰਤਪਾਲ ਸਿੰਘ ਅੱਛਾ ਉਹ ਖੜਾਉਂਦੇ ਹੁੰਦੇ ਸੀ ਕਿ ਹਾਂਜੀ ਸਭ ਤੋਂ ਪਹਿਲਾਂ ਤੇਰਾ ਕੋਚ ਕੌਣ ਸੀ ਤੇ ਹੁਣ ਕਿੱਥੋਂ ਕਿੱਥੋਂ ਟ੍ਰੇਨਿੰਗ ਲੈਣਾ ਤੂੰ ਹਾਂ ਪਹਿਲਾ ਸੀਗਾ ਪਰਤਪਾਲ ਸਿੰਘ ਹੁਣ ਜਰਨੈਲ ਸਿੰਘ ਜੱਲਾ ਭਾਈ ਸੁਖਿੰਦਰ ਸਿੰਘ ਰੈਂਕੂ ਭਾਈ ਲਵਜੀਤ ਭਾਈ ਤੇ ਇੰਦਰਪਾਲ ਸਰ ਅੱਛਾ ਇਹਨਾਂ ਤੋਂ ਹੱਤੀ ਖੇਡਣ ਕਿੱਥੇ ਕਿੱਥੇ ਖੇਡਦੇ ਆ ਲੋਪੋ ਗਰਾਉਂਡਾਂ 'ਚ ਜਾਂ ਹੋਰ ਵੀ ਕਿੱਥੇ ਲੋਪੋ ਬਦਨੀ ਦੌਦਰ ਅੱਛਾ ਇੱਥੇ ਜਾਨਣਾ ਸੀ ਹਾਂਜੀ ਪਰ ਉੱਥੇ ਕਿੰਨੇ ਕ ਫਸਮੇ ਮੁਕਾਬਲੇ ਹੋਏ ਕਿੰਨੇ ਕ ਖਿਡਾਰੀ ਸੀਗੇ ਤੇਰੇ ਵਰਗੇ ਬੱਚੇ ਮੇਰੇ ਵਰਗੇ ਸੀਗੇ ਇਹ ਬਾਵਾ ਖਿਡਾਰੀ ਸੀਗੇ ਅੱਛਾ ਕਿੰਨੀਆਂ ਕ ਟੀਮਾਂ ਸੀ ਸੀ ਉੱਥੇ 25 ਟੀਮਾਂ 25 ਟੀਮਾਂ ਹਾਂਜੀ ਉਹਨਾਂ ਦੇ ਵਿੱਚ ਤੂੰ ਕੀ ਆਪਣਾ ਗੋਲ ਕੀਪਰ ਸੀ ਜਾਂ ਕੀ ਖੇਡਦਾ ਕਿੱਥੇ ਕਿਹੜਾ ਸੀ ਡਿਫੈਂਸ ਕਰਦਾ ਫੋਲੋਅਰ अच्छा गोल गोल ਕੀਤਾ ਹਾਂਜੀ ਇਹ ਕੀਤਾ ਜੀ ਇੱਕ ਗੋਲ ਕੀਤਾ ਜੀ ਹਾਂਜੀ ਜਿਹੜੀ ਠੀਕ ਹੈ ਕਿਵੇਂ ਲੱਗਦਾ ਫਿਰ ਪਿੰਡ ਦੇ ਵਿੱਚ ਹੁਣ ਜਿਹੜੀ ਕਿ ਤੂੰ ਖੇਡ ਖੇੜਦਾਈ ਪਹਿਲਾਂ ਤੇਰੇ ਨਾਲ ਤੇ ਜਵਾਬ ਨਹੀਂ ਕਹਿੰਦੇ ਹੁੰਦੇ ਸੀ ਵੀ ਆ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇ ਹਾਕੀ ਚ ਕੀ ਆ ਹਾਂਜੀ ਆਇਆ ਕਿਸੇ ਨੇ ਪਹਿਲਾਂ ਨਹੀਂ ਕਹਿੰਦੇ ਨਹੀਂ ਕਹਾਂ ਅੱਛਾ ਵਧੀਆ ਕਹਿੰਦੇ ਹਾਂਜੀ ਹੁਣ ਕਿਵੇਂ ਲੱਗਦਾ ਕਿਵੇਂ ਮਾਨ ਸਨਮਾਨ ਹੋਇਆ ਪਿੰਡ ਦੇ ਵਿੱਚੋਂ ਫੈਮਿਲੀ ਤੋਂ ਕਿਵੇਂ ਸਹਿਯੋਗ ਮਿਲਿਆ ਬਹੁਤ ਵਧੀਆ ਲੱਗਿਆ ਜੀ किते, किते, अच्छा ਹੁਣ ਅੱਗੇ ਕਿੱਥੇ ਕਿੱਥੇ ਖੇਡਣ ਜਾਣਾ ਕੋਈ ਦੱਸਿਆ ਕੀ ਪਲਾਨ ਆ ਅੱਗੇ ਨੈਸ਼ਨਲ ਖੇਡਣਾ ਜੀ ਨੰਪੀਆਂ ਖੇਡਨੇ ਮੇਰਾ ਨਾਮ ਧਰਮਪਾਲ ਸਿੰਘ ਜੀ ਇੰਦਰਪ੍ਰੀਤ ਸਿੰਘ ਮੇਰਾ ਭਤੀਜਾ ਜੀ ਇਹ ਖੇਡ ਕੇ ਆ ਜੀ ਲਖਨਊ ਅੱਛਾ ਕਿਹੜੀਆਂ ਗੇਮਾਂ ਸੀ ਕਿੰਨੀਆਂ ਕੋ ਉੱਥੇ ਟੀਮਾਂ ਸੀ ਇਹ ਇੱਕ ਟੂਰਨਾਮੈਂਟ ਸੀਗਾ ਜੀ ਕੇੜੀ ਬਾਬੂ ਟੂਰਨਾਮੈਂਟ ਪਾਇਦਾ ਜੀ ਲਖਨਊ ਚ ਇਹ ਆਲ ਇੰਡੀਆ ਦਾ ਟੂਰਨਾਮੈਂਟ ਹੁੰਦਾ ਇੱਥੇ 25 ਗੱਟੀਆਂ ਟੀਮਾਂ ਇੰਡਗਾ ਜੋ ਭਾਗ ਲੈਂਦਾ ਆਮ ਬੱਚੇ ਮੈਂ ਹੋਰ ਖੇਡਾਂ ਵੱਲ ਜਾ ਵੜਿੰਦੇ ਆ ਜਾਂ ਪਿੰਡਾਂ 'ਚ ਬਹੁਤ ਘੱਟ ਹੁਣ ਧਿਆਨ ਦਿੰਦੇ ਆ ਕਹਿੰਦੇ ਜਿਆਦੇ ਦੌਰ ਹੋਰ ਵੀ ਚੱਲ ਪਈ ਨੇ ਤੇ ਇਹਨੂੰ ਕਿਵੇਂ ਲੱਗੀ ਲੱਗਣਾ ਇਹ ਤੁਹਾਡੇ ਬੱਚੇ ਜਿਹੜੇ ਹਾਕੀ ਖੇਡਦੇ ਆ ਤੇਰਾ ਬੱਚਾ ਵੀ ਰਵੀ ਦਾ ਵੀ ਇਹਨਾਂ ਨੂੰ ਕਿਵੇਂ ਸ਼ੌਕ ਜਾ ਕੇ ਇਹ ਮੇਰਾ ਬਰਾਦਰ ਛੋਟਾ ਪਰਤਪਾਲ ਸਿੰਘ ਬਲੌਰੀ ਉਹਦੇ ਤੋਂ ਇਹਨਾਂ ਨੂੰ ਚੇਟਕ ਲੱਗੀ ਆ ਜੀ ਉਹ ਜਾਂਦਾ ਹੁੰਦਾ ਸੀ ਖੇਡਣੇ ਉਹਦੇ ਨਾਲ ਹੀ ਜਾਂਦੇ ਰਿਹਾ ਜੀ ਛੋਟੇ ਹੁੰਦੇ ਖੇਡਣ ਫਿਰ ਹੁਣ ਤਾਂ ਜੀ ਉਹ ਇੰਗਲੈਂਡ ਚਲਾ ਗਿਆ ਪਰ ਅਸੀਂ ਇਹਨਾਂ ਨੂੰ ਰੈਗੂਲਰ ਕੰਟੀਨਿਊ ਲੋਕ ਦਾ ਕਿਹਾ ਵਜੇ ਜਾਰੀ ਇਹਨਾਂ ਨੂੰ ਅੱਛਾ ਹੁਣ ਕਿਵੇਂ ਮਾਣ ਮਹਿਸੂਸ ਹੁੰਦਾ ਹੈ ਜਦੋਂ ਪੰਜਾਬ ਦੇ ਵਿੱਚੋਂ ਜਿੱਤ ਕੇ ਆਇਆ ਪੰਜਾਬ ਦਾ ਨਾਮ ਰੋਸ਼ਨ ਕੀਤਾ ਕਹਿੰਦੇ ਤਿੰਨ ਗੋਲ ਜਿਹੜੇ ਹੋਏ ਉਹਨਾਂ ਚੋਂ ਇੱਕ ਗੋਲ ਇੰਦਰਪ੍ਰੀਤ ਨੇ ਕੀਤਾ ਹਾਂਜੀ ਬਹੁਤ ਮਾਣ ਆ ਜੀ ਬਹੁਤ ਲੋਕ ਵੀ ਪੁੱਛਦੇ ਆ ਜੀ ਪਿੰਡ ਤੇ ਸਾਰੇ ਪੁੱਛਦੇ ਆ ਵੀ ਬੇ ਬੁੰਡਾ ਆਪਣਾ ਜਿੱਤ ਗਿਆ ਜੀ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ ਪਰ ਮੈਂ ਕਹਾਂ ਦੱਸੋ ਵੀ ਇਹ ਕਿਹੜੇ ਹੁਣ ਸਿੱਧਾ ਪਿੰਡ ਬਲੀਊ ਖੇਡਣ ਗਿਆਈ ਜਾਂ ਕਿਤੇ ਰਾਹੀਂ ਖੇਡਣ ਗਿਆ ਉਹਨਾਂ ਨੇ ਇਹਨੂੰ ਕਿਵੇਂ ਚੁਣਿਆ ਕਿਵੇਂ ਗਿਆ ਕਿਵੇਂ ਪੰਜਾਬ ਦੀ ਟੀਮ ਵਿੱਚ ਇਹ ਜੀ ਮੰਨ ਕੇ ਲੋਕ ਆਪਣੇ ਨਾਲ ਰਾਉਂਡ ਗਲਾਸ ਹਾਕੀ ਅਕੈਡਮੀ ਆ ਬਦਨੀ ਕਲਾਂ ਬਦਨੀ ਕਲਾਂ ਤੋਂ ਇੰਦਰਪਾਲ ਸਿੰਘ ਕੋਚ ਆ ਇਹਨਾਂ ਦਾ ਜੀ ਉਹਨਾਂ ਨੇ ਭੇਜੇ ਸੀ ਇਹਨਾਂ ਨੂੰ ਕਈ ਪਲੇਅਰ ਗਏ ਸੀ ਬਦਨੀ ਕਲਾਂ ਤੋਂ ਹੋਰ ਵੀ ਉਹਨਾਂ ਦੀਆਂ ਕੈਟਾਂ ਆਪਣੇ ਪੰਜਾਬ 'ਚ ਘੱਟੋ ਘੱਟ 20 25 ਕੈਟ ਮਾਰਾਉਂਡ ਗਲਾਸ ਦੀਆਂ ਚੱਲ ਰਹੀਆਂ ਉੱਥੇ ਫਿਰ ਇਹਨਾਂ ਨੇ ਮਹਾਲੀ ਟ੍ਰਾਇਲ ਲਾਇਏ ਸੀ ਬੱਚਿਆਂ ਦੇ ਉਹਨਾਂ 'ਚੋਂ ਇਹ 50 ਬੱਚੇ ਉਹਨਾਂ ਨੇ ਪਹਿਲਾਂ ਸਿਲੈਕਟ ਕੀਤੇ ਫਿਰ ਉਹ ਚੌਂਟੀ ਲਈ ਫਿਰ 35 ਰੱਖੇ ਫਿਰ 350 18 22 ਸਿਲੈਕਟ ਹੋਏ ਸੀਗੇ ਇਹ ਆਪਣੇ ਪਿੰਡੋ ਅਮੋਗੇ ਜ਼ਿਲ੍ਹੇ ਤੋਂ ਆਪਣੇ ਪਿੰਡੋ ਲੋਪੋ ਤੋਂ ਸੀ ਇੱਕ ਮੁੰਡਾ ਬਦਨੀ ਤੋਂ ਸੀਗਾ ਦੋ ਜਣੇ ਖੇਡੇ ਆਪਣੇ ਹਾਂਜੀ ਉਹਨਾਂ ਨੇ ਜਿਆਣੀ ਗੋਲੇ ਇਹ ਨੇ ਜਿਹੜੇ ਤਿੰਨ ਗੋਲ ਹੋਏ ਉਹਨਾਂ ਚੋਂ ਇੱਕ ਗੋਲੀ ਹਾਂਜੀ ਇਹ ਕਿਹਦਾ ਸੀ ਠੀਕ ਹੈ ਤੇ ਹੁਣ ਹੋਰ ਜਦੋਂ ਇਹ ਆਇਆ ਕੋਈ ਪ੍ਰਸ਼ਾਸਨ ਨੇ ਜਾਂ ਕੋਈ ਡੀਸੀ ਸਾਹਿਬ ਜਾਂ ਹੋਰ ਕੋਈ ਸਨਮਾਨਤ ਕਰਨ ਆਇਆ ਨਹੀਂ ਜੀ ਆਪਣੇ ਪਿੰਡੋ ਸਰਪੰਚ ਸਾਹਿਬ ਆਏ ਸੀ ਜੀ ਤੇ ਆਪਣੇ ਹਾਂ ਤੁਹਾਨੂੰ ਖੁਸ਼ੀ ਹੋਈ ਹੋਰ ਕੋਈ ਨਹੀਂ ਨਹੀਂ ਹੋਰ ਨਹੀਂ ਜੀ ਆਪਣੇ ਸਰਪੰਚ ਸਾਹਿਬ ਹਰਪਾਲ ਕੋਰਾਏ ਸੀ ਜੀ ਨਾਲ ਮੈਂਬਰ ਸੀਗੇ ਉਹ ਆਏ ਸੀਗੇ ਜੀ ਪਰ ਮੈਂ ਹੋਣਾ ਨਹੀਂ ਚਾਹੀਦਾ ਜਿਵੇਂ ਬੱਚੇ ਖੇਡਦੇ ਆ ਖੇਡਾਂ ਨੂੰ ਆਪਾਂ ਕਹਿੰਦੇ ਹਾਂ ਉਤਸ਼ਾਹਤ ਕਰੋ ਪਰ ਉਤਸ਼ਾਹਤ ਕਿਵੇਂ ਹੋਣ ਗੀਆਂ ਉਤਸ਼ਾਹਤ ਕਿਵੇਂ ਲੱਗਦਾ ਵੀ ਬੱਚਿਆਂ ਨੂੰ ਕੋਈ ਇਹਨਾਂ ਨੂੰ ਸਹੂਲਤ ਵੀ ਬੱਕਰੀ ਮਿਲਣੀ ਚਾਹੀਦੀ ਮਾਪਿਆਂ ਨੂੰ ਡਰਨਾ ਰਵੇ ਕਿ ਡੰਗਾਂ ਚ ਭੇਜ ਸਕਣ ਹਾਂ ਜੀ ਬਹੁਤ ਮੈਂ ਤਾਂ ਵੀ ਬਈ ਹਾਕੀ ਬਹੁਤ ਮਹਿੰਗੀ ਗੇਮ ਐ ਅਸੀਂ ਮੰਨ ਕੇ ਚੱਲੋ ਕਦੇ ਵੀ ਹਾਕੀ ਅਸੀਂ ਮੋਲਣ ਜਣ ਕੇ ਲੈ ਕੇ ਦਿੰਦੇ ਆ ਅਸੀਂ ਕਿਤੇ ਵੀ ਨਾ ਸਕੂਲ ਤੋਂ ਕਿਤੇ ਅਸੀਂ ਹਾਕੀਆਂ ਲਿਆ ਅਸੀਂ ਆਪ ਲੈ ਕੇ ਦਿੰਦੇ ਹੁਣ ਵੀ ਉਹਨੂੰ 2500 ਦੀ ਹਾਕੀ ਲਿਆ ਕੇ ਦਿੱਤੀ ਆ ਇਹ ਜੋ ਗਰੀਬ ਬੱਚੇ ਖੇਡ ਨਹੀਂ ਸਕਦੇ ਵੀ ਹਾਕੀ ਅੱਛਾ ਬਹੁਤ ਵੱਡੀ ਸਹੂਲਤ ਹੈ ਨਾ ਬੱਚਿਆਂ ਵਾਸਤੇ ਜ਼ਰੂਰੀ ਹੈ ਜੀ ਤਾਂ ਹਾਕੀਆਂ ਤੇ ਬੂਟ ਤੇ ਆਪਣਾ ਨੀ ਕੈਪ ਸਾਰਾ ਕਸ ਦੀ ਲੋੜ ਰਹਿੰਦੀ ਹੈ ਬਹੁਤ ਜਣ ਕੇ ਇੱਕ ਜੇ ਪਲੇਅਰ ਤਿਆਰ ਕਰਨਾ ਘੱਟੋ ਘੱਟ 5000 ਤੋਂ ਪਲੇਅਰ ਤਿਆਰ ਹੁੰਦਾ ਹੈ ਦੇਖੋ ਹਾਂ ਜੀ ਠੀਕ ਹੈ ਜੇ ਤੋ ਖੇਡਣ ਲੱਗ ਖੇਡਣ ਜਾਣਾ ਹਾਂਜੀ ਇੱਕ ਵਾਰ ਗਰਾਊਂਡ ਤੇ ਜੇ ਉਹਨੇ ਫੜਨਾ ਤੇ ਉਹਨੂੰ 5000 ਪਹਿਲਾਂ ਲੱਗਣਾ ਲੱਗਣਾ ਪੈਂਦਾ ਜੀ ਫੇਰ ਉਹ ਗਰਾਊਂਡ ਤੇ ਵੱੜਦਾ ਹਾਕੀ ਖੇਡਣ ਦੇ ਲਈ ਹੂੰ ਸਰਕਾਰ ਨੂੰ ਇਹ ਚੀਜ਼ਾਂ ਵੱਲ ਧਿਆਨ ਧਿਆਨ ਦੇਣਾ ਚਾਹੀਦਾ ਹੈ ਨਹੀਂ ਵੀ ਗਰਾਊਂਡ ਚ ਘਾ ਲਾਤਾ ਤੇ ਫੇਰ ਹਾਂਜੀ ਨਹੀਂ ਨਹੀਂ ਜੀ ਜ਼ਰੂਰੀ ਆ ਜੀ ਪਲੇਅਰਾਂ ਵਾਸਤੇ ਬੂਟ ਹਾਕੀਆਂ ਦਾ ਜ਼ਰੂਰੀ ਆ ਜੀ ਸਾਰੇ ਕੱਟੇ ਚਾਹੀਦੇ ਹੈਟ ਹਾਂ ਕੱਟ ਬਿਨਾ ਤਾਂ ਪਲੇਅਰ ਪ੍ਰੋਪਰ ਸੋਹਣਾ ਹੀ ਨਹੀਂ ਲੱਗਦਾ ਜੀ ਗਰਾਊਂਡ ਤੇ ਖੇਡਦਾ ਬਾਈ ਤੁਹਾਨੂੰ ਪਤਾ ਹੈ ਆਪਾਂ ਵੀਡੀਓ ਪਾਉਣੇ ਹੁੰਦੇ ਆ ਚੈਨਲ ਆਪਾਂ ਫੇਜ ਆਪਣਾ ਤੇ ਇਹ ਮੁੰ ਵਾੜੇ ਦੇ ਪਰਿਵਾਰ ਚੋਂ ਸਾਰਿਆਂ ਨੂੰ ਪਤਾ ਹੀ ਆ ਪਿੰਡ ਚ ਨਾ ਬਾਈ ਧਰਮੇ ਉਹਨਾਂ ਦਾ ਭਤੇਜਾ ਤੇ ਇਹ ਬਾਈ ਇਹ ਵੀ ਰਾਜਜਤ ਕੇ ਆਇਆ ਉਥੋਂ ਲਖਨਊ ਤੋਂ ਉੱਤਰ ਪ੍ਰਦੇਸ਼ ਤੋਂ ਇੱਥੇ ਕਿਹੜੀਆਂ ਗੀਮਾਂ ਸੀ ਉੱਥੇ ਰਾਸ਼ਟਰੀ ਸੀ ਜਾਂ ਅੰਤਰਰਾਸ਼ਟਰੀ ਸੀ ਕਿਹੜੀਆਂ ਗੀਮਾਂ ਸੀ ਇੰਟਰਨੈਸ਼ਨਲ ਟੂਰਨਾਮੈਂਟ ਸੀ ਜੀ ਤੇ ਉਹਨਾਂ ਵੱਲੋਂ ਪੰਜਾਬ ਵੱਲੋਂ ਗਏ ਸੀਗੇ ਮੁੰਡੇ ਪਰ ਇਹ ਖੁਸ਼ੀ ਦੀ ਗੱਲ ਆ ਤਿੰਨ ਗੋਲ ਹੋਏ ਉਹਨਾਂ ਵਿੱਚੋਂ ਇੱਕ ਗੋਲੇ ਮੁੰਡੇ ਦਾ ਵੀ ਸੀ ਇੰਦਰਪ੍ਰੀਤ ਦਾ ਇੱਕ ਗੋਲੇ ਨੇ ਲੋਪੋ ਦੇ ਮੁੰਡੇ ਨੇ ਲੋਪੋ ਦੇ ਮੁੰਡੇ ਨੇ ਕੀਤਾ ਜੀ ਕਿਵੇਂ ਇਹਨਾਂ ਦੇ ਇਹਨੂੰ ਕਿਵੇਂ ਹਾਕੀ ਦਾ ਸ਼ੌਂਕ ਪੈ ਗਿਆ ਕਿਉਂਕਿ ਪਿੰਡਾਂ ਦੇ ਵਿੱਚ ਤਾਂ ਕਬੱਡੀ ਖੇਡਦੇ ਆ ਜਾਂ ਹੋਰ ਜੀਮਾਂ ਵੱਲੀ ਜਾਂਦੇ ਹਾਕੀ ਵੱਲੀ ਕਿਵੇਂ ਆਇਆ ਹੈ ਹਾਕੀ ਵੱਲੀ ਵੀਰੇ ਇਹਨਾਂ ਦਾ ਚਾਚਾ ਜੀ ਇਹਨਾਂ ਨੂੰ ਖੜਾਉਂਦੇ ਹੁੰਦੇ ਸੀ ਫਿਰ ਆਪਾਂ ਨੂੰ ਤੁਹਾਨੂੰ ਤੁਸੀਂ ਜਾਣਦੇ ਆ ਜਰਨੈਲ ਸਿੰਘ ਜੈਲਾ ਕੋਚ ਰੈਂਕੋ ਬਾਈ ਸੁਖਵਿੰਦਰ ਸਿੰਘ ਰੈਂਕੋ ਆਪਣੇ ਪਿੰਡ 'ਚ ਸਖਲਾਈ ਦਿੰਦੇ ਆ ਨਾ ਸ਼ਾਮ ਨੂੰ ਰੋਜ਼ ਹਾਕੀ ਗਰਾਊਂਡ 'ਚ ਤੁਹਾਨੂੰ ਪਤਾ ਹੀ ਆਪਣੇ ਪਿੰਡ ਗਰਾਊਂਡ ਕਿੰਨਾ ਵਧੀਆ ਬਣਿਆ ਹੋਇਆ ਹੈ ਇਹ ਤੇ ਤੁਨੂੰ ਲੱਗਦਾ ਵੀ ਉਹਨਾਂ ਨੇ ਇਹ ਜਿਹੜੀ ਪਨੀਰੀ ਤਿਆਰ ਕੀਤੀ ਹੌਲੀ ਹੌਲੀ ਪਾਲ ਖੇਡਨੇ ਸ਼ੁਰੂ ਹੋ ਚੱਲੇ ਸ਼ੁਰੂ ਹੋ ਚੁੱਕੇ ਹਾਂਜੀ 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 ਕਿੰਨਾ ਕਸਾ ਹੈ ਤੇ ਉਹ ਤੋਂ ਬਚੀ ਬਾਲ ਬਾ ਯਾਰ ਛੋਟੀ ਉਮਰ ਆ ਆ ਪਾਉਂਦਾ ਇਹ ਸੁਣ ਕੇ ਖੁਸ਼ੀ ਹੋਈ ਬਹੁਤ ਹੋਈ ਇਹ ਗੱਲ ਦੇ ਕਿ ਯਾਰ ਐਨੇ ਛੋਟੀ ਉਮਰ ਚ ਅੰਡਰ 14 ਖੇਡਦਾ ਮੁੰਡਾ ਕਹਿੰਦਾ ਜਦੋਂ ਇਹਦੇ ਕੋਲੇ ਗੇਂਦ ਚਲੀ ਗਈ ਸਮਝ ਲੋ ਸਮਝ ਲੋ ਗੋੜੀਆ ਅੱਛਾ ਜਦੋਂ ਇਹਦੇ ਇਹਦੀ ਹਾਕੀ ਚ ਗੇਂਦ ਚਲੀ ਇਹਦੇ ਜਿਹੜਾ ਕਨੇ ਮੁੰਡੇ ਦਾ ਚਾਚਾ ਸੀ ਉਹ ਵੀ ਪਹਿਲਾਂ ਇੱਥੇ ਗਰਾਊਂਡ ਦੇ ਵਿੱਚ ਫਿਰਤਪਾਲ ਸਿੰਘ ਖੜਾਉਂਦਾ ਸੀ ਹਾਂਜੀ ਹਾਂਜੀ ਤੇ ਤੁਹਾਨੂੰ ਲੱਗਦਾ ਵੀ ਜਿਵੇਂ ਮਾਪਿਓ ਜਾਂ ਘਰ ਦੇ ਵਿੱਚੋਂ ਸਿੱਖਿਆ ਮਿਲਦੀ ਹੈ ਉਹ ਖੂਨ ਦੇ ਵਿੱਚ ਹੀ ਤੁਰਿਆ ਆਉਂਦਾ ਹੈ। ਬਿਲਕੁਲ ਹਾਂਜੀ ਖੂਨ ਦੇ ਵਿੱਚ ਹੀ ਤੁਰਿਆ ਆਉਂਦਾ। ਇਹਨੂੰ ਪੁੱਛਿਆ ਉਹਦੋਂ ਉਹ ਕਹਿੰਦਾ ਬਈ ਚਾਚੇ ਨੇ ਮੈਨੂੰ ਸਖਲਾਈ ਦਿੱਤੇ। ਚਾਚੇ ਤੋਂ ਹੀ ਮੈਨੂੰ ਸ਼ੌਂਕ ਪਿਆ ਕਰਤਪਾਲ ਤੋਂ ਤੇ ਫਿਰ ਕਹਿੰਦਾ ਬਾਈ ਜਦੋਂ ਉਹ ਵਿਦੇਸ਼ ਚਲੇ ਗਏ ਫਿਰ ਬਾਈ ਜਰਨੈਲ ਸਿੰਘ ਜੈਲੇ ਹੁਣੀ ਰਹੀਂ ਕੋਣੇ ਕੋਚਿੰਗ ਦੇਣ ਲੱਗੇ। ਅੱਛਾ ਉਹ ਤੋਂ ਗਾ ਉਹਨਾਂ ਦੇ ਸਾਹਮਣੇ ਇੱਕ ਸਕੈਡਮੀ ਵੱਲੋਂ ਜਾਂ ਕਿਵੇਂ ਜਾਂ ਸਿੱਧੇ ਸਕੂਲ ਵੱਲੋਂ ਖੇਡਦਾ ਕੀਦੇ ਵੱਲੋਂ ਖੇਡਦਾ। ਸਕੂਲ ਵੱਲੋਂ ਖੇਡਦਾ ਜੀ ਹੁਣ। ਰਾਉਂਡ ਕਲਾਸ ਮਹਾਲੀ ਅਕੈਡਮੀ ਆ ਜੀ ਇਹਨਾਂ ਦੇ ਅੱਛਾ ਤੇ ਇੱਥੇ ਗ੍ਰੀਨ ਵੈਲੀ ਸਕੂਲ ਚ ਪੜਦੇ ਆ ਅੱਛਾ ਪਹਿਲਾਂ ਇੱਥੇ ਮੇਘਦੇ ਸਕੂਲ ਸ੍ਰੀ ਗੁਰੂ ਗੋਬਿੰਦ ਸਕੂਲ ਚ ਪੜਦੇ ਸੀ ਜੀ ਅੱਛਾ ਅੱਛਾ ਕਿਵੇਂ ਲੱਗਦਾ ਜਿਵੇਂ ਹੁਣ ਬੱਚਿਆਂ ਨੂੰ ਉਤਸ਼ਾਹ ਕੀਤਾ ਹੈ ਸਰਕਾਰ ਆ ਜਿਵੇਂ ਉਹਨਾਂ ਨੂੰ ਵੀ ਇਹ ਜੇ ਬੱਚਿਆਂ ਨੂੰ ਚੱਕ ਕੇ ਜਿਵੇਂ ਅੱਗੇ ਕੋਚਿੰਗ ਚੰਗੀ ਦੇਣੀ ਜਾਂ ਪੜ੍ਹਾਈ ਦਾ ਖਰਚਾ ਤੁਸੀਂ ਕਿਵੇਂ ਲੱਗਦਾ ਤੁਹਾਨੂੰ ਵੀ ਸਰਕਾਰ ਨੂੰ ਵੀ ਮਦਦ ਕਰਨੀ ਚਾਹੀਦੀ ਏ ਇਹ ਜੇ ਬੱਚਿਆਂ ਦੀ ਮਤ ਜ਼ਰੂਰ ਕਰਨੀ ਚਾਹੀਦੀ ਆਈਡੈਂਟੀਟੀ ਸਰਟੀਫਿਕੇਟ ਜੱਤ ਕੇ ਲਿਆਇਆ ਇਹਨਾਂ ਨੂੰ ਤਾਂ ਸਾਰਾ ਕੰਮ ਆਫ ਚਾਹੀਦਾ ਇਹਨਾਂ ਬੱਚਿਆਂ ਲਈ ਤਾਂ ਬਿਲਕੁਲ ਹੋਰ ਵੀ ਜਿਹੜੇ ਬੱਚੇ ਆ ਉਹਨਾਂ ਨੂੰ ਅੱਗੇ ਤੋਂ ਸਾਥ ਹਾਂਜੀ ਹੱਥ ਸਾਥ ਹੋਣ ਉਹ ਹੀ ਬੱਚੇ ਹਨਾ ਨਹੀਂ ਨਹੀਂ ਮਾਪਿਆਂ ਨੂੰ ਕੀ ਕਹਿਣਾ ਚਾਹੁੰਨੇ ਕਈ ਵਾਰੀ ਕੀ ਹੁੰਦਾ ਬੱਚਾ ਹਾਕੀ ਕਿੰਨਾ ਚਾਹੁੰਦਾ ਹੁੰਦਾ ਤੇ ਮਾਪੇ ਕਹਿੰਦੇ ਆ ਤੂੰ ਆਹ ਕਰ ਉਹ ਕਹਿੰਦਾ ਹੁੰਦਾ ਮੈਂ ਸਪੋਰਟਸਮੈਨ ਬਣਨਾ ਉਹ ਕਹਿੰਦੇ ਨਹੀਂ ਤੂੰ ਡੀਸੀ ਲੱਗਣਾ ਇਹ ਕੋਈ ਕਹਿੰਦਾ ਤੂੰ ਡਾਕਟਰੀ ਬਣ ਥੋਪ ਦਿੰਦੇ ਆ ਕਿਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਮਾਪਿਆਂ ਨੂੰ ਮੈਂ ਤਾਂ ਚਾਹਣਾ ਚਾਹਣਾ ਮੈਂ ਤਾਂ ਜੀ ਕਹਿਣਾ ਚਾਹਣਾ ਜਿਹੜਾ ਜਿਹੜੇ ਖੇਡਾਂ ਵਿੱਚ ਬੱਚੇ ਦੀ ਰੁਚੀ ਆ ਉਹਨਾਂ ਨੂੰ ਪਰਪੋਲਤ ਕਰਨਾ ਚਾਹੀਦਾ ਉਹਨਾਂ ਚ ਅੱਗੇ ਬੱਚਾ ਨੂੰ ਜਾਣਾ ਚਾਹੀਦਾ ਠੀਕ ਤੇ ਮਾਪਿਆਂ ਦਾ ਵੀ ਹੱਕ ਇਹੀ ਆ ਕਿਉਂਕਿ ਉਹਨਾਂ ਤੇ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਰੋਜ਼ਾਨਾ ਇਹਨਾਂ ਦਾ ਧਿਆਨ ਦਿੱਤਾ ਜਾਣ ਚਾਹੀਦਾ ਇਹ ਚੀਜ਼ਾਂ ਤੇ ਬਾਕੀ ਇਹਦੇ ਬੱਚੇ ਬਹੁਤ ਸਾਧੰਦ ਨਾਲ ਮਾਪਿਆਂ ਦਾ ਬਹੁਤ ਦੱਸਿਆ ਇਹਨਾਂ ਦਾ ਜੀ ਹਨਾ ਰਵੀ ਬਾਈ ਹੁਣੀ ਧਰਮੀ ਹੁਣੀ ਬਹੁਤ ਸਾਧ ਬਹੁਤ ਜੋਦ ਦੇਖਾ ਪਰਿਵਾਰ ਹੈ ਨਾ ਫਿਰ ਕਹਿੰਦਾ ਜਵਾਬ ਛੱਡ ਦੇ ਵੀ ਤਾਂ ਤਰੱਕੀ ਕਰਨ ਉਹਨਾਂ ਬਹੁਤ ਵੱਡੀ ਗੱਲ ਆ ਪੰਜਾਬ ਦਾ ਨਾਮ ਉੱਚਾ ਕਰਿਆ ਫਿਰ ਆਪਣੇ ਜਿਹੜੇ ਦਾ ਹਨ ਫਿਰ ਆਪਣੇ ਪੈਂਟ ਦਾ ਬਹੁਤ ਨਾਮ ਉੱਚਾ ਕੀਤਾ ਬਹੁਤ ਵੱਡੀ ਗੱਲ ਆ